ਆਜ਼ਾਦ ਯੂਥ ਕਲੱਬ ਫਗਵਾੜਾ ਨੇ ਸ਼ੁਰੂ ਕੀਤੀ ਰਾਸ਼ਨ ਤੋਂ ਰੁਜ਼ਗਾਰ ਦੀ ਮੁਹਿੰਮ। ਦੇਖੋ ਕੀ ਹੈ ਇਹ ਮੁਹਿੰਮ, ਆਖਿਰ ਕੀ ਫਾਇਦਾ ਹੋਵੇਗਾ ਲੋੜਵੰਦਾਂ ਨੂੰ ਰਾਸ਼ਨ ਤੋਂ ਰੁਜ਼ਗਾਰ ਦੀ ਮੁਹਿੰਮ ਦਾ। ਫਗਵਾੜਾ ਸ਼ਹਿਰ ਅੰਦਰ ਅਨੇਕਾਂ ਸਮਾਜ ਸੇਵੀ ਸੰਸਥਾਵਾਂ ਹਨ ਜੋ ਹਰ ਮਹੀਨੇ ਲੋੜਵੰਦਾਂ ਨੂੰ ਰਾਸ਼ਨ ਭੇਂਟ ਕਰਕੇ ਸ਼ਲਾਘਾਯੋਗ ਕਾਰਜ ਕਰਦੀਆਂ ਹਨ। ਪਰ ਆਜ਼ਾਦ ਯੂਥ ਕਲੱਬ ਫਗਵਾੜਾ ਦੇ ਪ੍ਰਧਾਨ ਗੁਰਸ਼ਰਨ ਸਿੰਘ ਦੀ ਨਿਵੇਕਲੀ ਸੋਚ, ਉਹਨਾਂ ਦੀ ਸੋਚ ਮੁਤਾਬਕ ਹੁਣ ਹਰ ਮਹੀਨੇ ਉਹਨਾਂ ਤੋਂ ਰਾਸ਼ਨ ਪ੍ਰਾਪਤ ਕਰਨ ਵਾਲੇ 40 ਤੋਂ 50 ਪਰਿਵਾਰਾਂ ਨੂੰ ਰਾਸ਼ਨ ਤੋਂ ਰੁਜ਼ਗਾਰ ਦੀ ਮੁਹਿੰਮ ਨਾਲ ਜੋੜਿਆ ਜਾ ਰਿਹਾ ਹੈ। ਆਜ਼ਾਦ ਯੂਥ ਕਲੱਬ ਦੀ ਟੀਮ ਹੁਣ ਲੋੜਵੰਦਾਂ ਨੂੰ ਰਾਸ਼ਨ ਦੀ ਥਾਂ ਤੇ ਉਹ ਜਿਸ ਖੇਤਰ ਵਿੱਚ ਵੀ ਕੰਮ ਕਰਨਾ ਚਾਹਣ, ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣਗੇ, ਤਾਂ ਜੋ ਉਹ ਵੀ ਆਜ਼ਾਦ ਯੂਥ ਕਲੱਬ ਦੀ ਟੀਮ ਨਾਲ ਮਿਲ ਕੇ ਮੁੱਢਲੀ ਧਾਰਾ ਵਿੱਚ ਆ ਕੇ ਹੋਰ ਲੋੜਵੰਦਾਂ ਦੀ ਮਦਦ ਕਰ ਸਕਣ। ਇਸੇ ਲੜੀ ਤਹਿਤ ਬੱਸ ਸਟੈਂਡ ਨਜ਼ਦੀਕ ਇੱਕ ਵਿਅਕਤੀ ਨੂੰ, ਜੋ ਕਿ ਆਜ਼ਾਦ ਯੂਥ ਕਲੱਬ ਤੋਂ ਹੀ ਹਰ ਮਹੀਨੇ ਰਾਸ਼ਨ ਪ੍ਰਾਪਤ ਕਰਦੇ ਸਨ, ਦੀ ਮਦਦ ਕਰਦੇ ਹੋਏ ਉਹਨਾਂ ਨੂੰ ਦੁਕਾਨ ਅੰਦਰ ਸਾਰਾ ਸਮਾਨ ਭਰ ਕੇ ਦਿੱਤਾ ਗਿਆ, ਤਾਂ ਜੋ ਕਿ ਉਹ ਆਪਣੇ ਪੈਰਾਂ ਤੇ ਖੜ੍ਹੇ ਹੋ ਜਾਣ ਅਤੇ ਆਪਣਾ ਰੁਜ਼ਗਾਰ ਕਿੱਤਾ ਚਲਾ ਸਕਣ। ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਅਪਡੇਟਸ ਲਈ ਚੈਨਲ starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫੇਸਬੁੱਕ ਪੇਜ starvijaysachdaparteek ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। ਦੇਖੋ ਕਿਵੇਂ ਆਜ਼ਾਦ ਯੂਥ ਕਲੱਬ ਦੀ ਟੀਮ ਕਰ ਰਹੀ ਹੈ ਲੋੜਵੰਦ ਦੀ ਪੂਰੀ ਮਦਦ।
ਇਹ ਜਿਹੜੀ ਤੁਹਾਡੀ ਦੁਕਾਨ ਜੀ ਪਹਿਲਾਂ ਖਾਲੀ ਸੀਗੀ, ਹੁਣ ਇਹਦੇ ਵਿੱਚ ਰਾਸ਼ਨ ਪਾ ਦਿੱਤਾ ਗਿਆ ਹੈ। ਬਈ ਕਿਹਨੇ ਤੁਹਾਨੂੰ ਇਹ ਰਾਸ਼ਨ ਲੈ ਕੇ ਦਿੱਤਾ ਜੀ?
ਇਹ ਇੱਦਾਂ ਹੀ ਕਿਸੇ ਕੋਲ ਪਤਾ ਲੱਗਿਆ ਸੀਗਾ, ਫਿਰ 2-3 ਮਹੀਨੇ ਰਾਸ਼ਨ ਲਿਆਂਦੇ ਰਹੇ ਉੱਥੋਂ। ਹੁਣ ਆਜ਼ਾਦ ਯੂਥ ਕਲੱਬ ਵਾਲਿਆਂ ਨੇ ਸਾਨੂੰ ਰਾਸ਼ਨ ਪਾ ਦਿੱਤਾ।
ਤੇ 2-3 ਮਹੀਨੇ ਤੁਸੀਂ ਰਾਸ਼ਨ ਪਹਿਲਾਂ ਲੈ ਕੇ, ਉਹਨਾਂ ਕੋਈ ਰਾਸ਼ਨ ਲੈ ਕੇ ਆਪਣਾ ਗੁਜ਼ਾਰਾ ਕਰਦੇ ਰਹੇ ਹੈ ਨਾ?
ਹਾਂਜੀ, ਹਾਂਜੀ।
ਤੇ ਹੁਣ ਤੁਹਾਨੂੰ ਸਮਾਨ ਉਹਨਾਂ ਨੇ ਪਾ ਤਾ ਆ ਤੇ ਗਾਂਹ ਹੁਣ ਤੁਸੀਂ ਮਤਲਬ ਆਪਣਾ ਕੰਮ
ਆਪੇ ਹੀ ਚਲਾਈ ਜਾਵਾਂਗੇ।
ਠੀਕ ਹੈ ਜੀ, ਤੇ ਹੁਣ ਗਾਂਹ ਤੁਹਾਨੂੰ ਰਾਸ਼ਨ ਦੀ ਲੋੜ ਨਹੀਂ ਜੀ, ਹੈ ਨਾ?
ਹਾਂਜੀ, ਠੀਕ ਹੈ।
ਤੇ ਤੁਹਾਨੂੰ ਪਤਾ ਕਿੱਥੋਂ ਲੱਗਾ ਜੀ ਕਲੱਬ ਬਾਰੇ?
ਇੱਦਾਂ ਹੀ ਕੋਈ ਰਾਸ਼ਨ ਲੈਣ ਜਾਂਦੇ ਸੀਗੇ, ਉਹਨਾਂ ਕੋਲ ਪਤਾ ਲੱਗਾ ਵੀ ਉਸ ਕਲੱਬ, ਆਜ਼ਾਦ ਯੂਥ ਕਲੱਬ ਤੋਂ ਰਾਸ਼ਨ ਦਿੰਦੇ ਆ ਫ੍ਰੀ।
ਠੀਕ ਹੈ ਜੀ।
ਨਾ ਬੇਨਤੀ ਕੀਤੀ ਜਾ ਕੇ ਉਹਨਾਂ ਕੋਲ।
ਠੀਕ ਹੈ ਜੀ, ਮਿਹਰਬਾਨੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜ਼ਾਦ ਯੂਥ ਕਲੱਬ, ਜਿੱਦਾਂ ਕਿ ਫਗਵਾੜਾ ਨਿਵਾਸੀਆਂ ਨੂੰ ਪਤਾ ਵੀ ਅਸੀਂ ਸਮੇਂ-ਸਮੇਂ ਹਰ ਹਫ਼ਤੇ ਲੋੜਵੰਦਾਂ ਦੀ ਸੇਵਾ ਜਾਂ ਰਾਸ਼ਨ ਜਾਂ ਟਰਾਈਸਾਈਕਲ ਜਾਂ ਬੱਚਿਆਂ ਦੀ ਫੀਸ ਦਿੰਦੇ ਰਹੇ ਹਾਂ। ਉਸੇ ਲੜੀ ਦੇ ਤਹਿਤ ਅਸੀਂ ਇੱਕ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਰਾਸ਼ਨ ਤੋਂ ਰੋਜ਼ਗਾਰ ਵੱਲ, ਕਿਉਂਕਿ ਜਿੱਦਾਂ ਅਸੀਂ ਰਾਸ਼ਨ ਦਿੰਦੇ ਹਾਂ 50-60 ਪਰਿਵਾਰਾਂ ਨੂੰ ਮੰਥਲੀ, ਹੋ ਸਕਦਾ ਸਾਡਾ ਕਲੱਬ ਬੰਦ ਹੋ ਜਾਵੇ, ਹੋ ਸਕਦਾ ਮੈਂ ਨਾ ਰਵਾਂ ਜਾਂ ਕੋਈ ਸਾਡਾ ਕਲੱਬ ਦਾ ਮੈਂਬਰ, ਵੈਸੇ ਕਲੱਬ ਅਸੀਂ ਨਾ ਚਲਾ ਸਕੀਏ।
ਅਸੀਂ ਉਹ ਮੁਹਿੰਮ ਸ਼ੁਰੂ ਕੀਤੀ ਆ ਵੀ ਜਿਹੜਾ ਪਰਿਵਾਰ ਸਾਡੇ ਕੋਲ ਰਾਸ਼ਨ ਲੈ ਰਿਹਾ, ਉਹਦੇ ਵਿੱਚ ਜਿਹੜੇ ਯੰਗਸਟਰ ਬੱਚੇ ਪਰਿਵਾਰ ਆ ਜਾਂ ਕੋਈ ਬਜ਼ੁਰਗ ਪਰਿਵਾਰ ਆ, ਜਿਹੜੇ ਨਹੀਂ ਕੰਮ ਕਰ ਸਕਦੇ ਉਹ ਤਾਂ ਵੱਖਰੀ ਗੱਲ ਆ, ਜਿਹੜੇ ਰੋਜ਼ਗਾਰ ਖੋਲ੍ਹ ਸਕਦੇ ਆ, ਉਸੇ ਲੜੀ ਦੇ ਤਹਿਤ ਅਸੀਂ ਅੱਜ ਪਹਿਲੇ ਸੰਡੇ ਮਾਤਾ ਆ ਕਮਲੇਸ਼ ਕੌਰ ਜੀ, ਉਹਨਾਂ ਨੇ ਉੱਥੇ ਚਾਹ ਦਾ ਖੋਖਾ ਬੱਸ ਅੱਡੇ ਲਿਆ। ਅਸੀਂ ਉਹਨਾਂ ਨੂੰ ਉੱਥੇ ਪਾਣੀ ਦੀਆਂ ਬੋਤਲਾਂ, ਬਿਸਕੁਟ, ਸਮੋਸਿਆਂ ਜੋ ਬਣਾਉਣ ਦਾ ਸਮਾਨ ਆ ਜਾਂ ਹੋਰ ਛੋਟੀ ਮੋਟੀ ਕਰੋਕਰੀ ਲੈ ਦਿੱਤੀ ਆ 15-20 ਹਜ਼ਾਰ ਦੀ, ਉਹ ਆਪਣਾ ਕੰਮ, ਆਪਣਾ ਰੋਜ਼ਗਾਰ ਤੋਰ ਸਕਣਗੇ। ਜਿੰਨੇ ਦਾ ਵੀ ਸਮਾਨ ਆਇਆ ਸੀ ਉਹਨਾਂ ਨੂੰ ਦੇ ਦਿੱਤਾ। ਹੁਣ ਅਸੀਂ ਉਹਨਾਂ ਦਾ ਮੰਥਲੀ ਰਾਸ਼ਨ ਬੰਦ ਕਰਤਾ। ਇਸੇ ਲੜੀ ਦੇ ਤਹਿਤ ਅਸੀਂ ਸਟੈਪ ਬਾਏ ਸਟੈਪ, ਜਿੱਦਾਂ ਸਾਡੀ ਟੀਮ ਦੇ ਮੈਂਬਰ, ਅਸੀਂ ਸਾਰੇ ਸਹਿਯੋਗ ਕਰਕੇ ਪੈਸੇ ਇਕੱਠੇ ਕਰਕੇ ਪਾਵਾਂਗੇ, ਹਰ ਇੱਕ ਪਰਿਵਾਰ ਦਾ ਰਾਸ਼ਨ ਬੰਦ ਕਰ ਦਾਂਗੇ। ਸਿਰਫ ਬਜ਼ੁਰਗ ਪਰਿਵਾਰ ਜਿਹੜੇ ਇਕੱਲੇ ਰਹਿ ਰਹੇ, ਜਿਹੜੇ ਕੰਮ ਨਹੀਂ ਕਰ ਸਕਦੇ, ਉਹਨਾਂ ਦਾ ਰਾਸ਼ਨ ਚੱਲਦਾ ਰਹੇਗਾ। ਬਾਕੀ ਅਸੀਂ ਰਾਸ਼ਨ ਸੌਰੀ ਬੰਦ ਕਰ ਦੇਣਾ। ਧੰਨਵਾਦ ਜੀ।